ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜਦੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਵਜ਼ਾਰਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਮਾਨ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਉਹਨੂੰ ਪੂਰੇ ਵੱਡੇ ਪੱਦਰ ਤੇ ਮਨਾਇਆ ਜਾਵੇ ਤੇ ਜਿਹੜਾ ਲੋਕਾਂ ਦੇ ਮਨਮਾਨ ਦੇ ਵਿੱਚ ਸ਼ਰਧਾ ਆ ਸ਼ਲਾਘਾ ਹੈ ਮਾਨ ਸਾਹਿਬ ਪ੍ਰਤੀ ਉਹ ਮੈਂ ਦੱਸ ਨਹੀਂ ਸਕਦਾ ਕਿਉਂਕਿ ਲੋਕ ਮਿਲਦੇ ਆ ਤੇ ਲੋਕ ਆਪ ਮਾਰੇ ਬੋਲ ਉੱਠਦੇ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਿਹੜੀ ਸ਼ਹੀਦੀ ਆ ਕਿਉਂਕਿ ਜਦੋਂ ਅਸੀਂ ਦਿੱਲੀ ਗਏ ਮੱਧ ਪ੍ਰਦੇਸ਼ ਗਏ ਗੁਜਰਾਤ ਗਏ ਛੱਤੀਸਗੜ੍ਹ ਗਏ ਜਿਹੜੇ ਉੱਥੋਂ ਦੇ ਵੀ ਚੰਗੇ Hindu ਪਰਿਵਾਰ ਨੇ ਨਾ ਉਹਨਾਂ ਨੇ ਵੀ ਇਹੋ ਗੱਲ ਹੀ ਕਹੀ ਜਦੋਂ ਵੇਖੋ ਵਿਚਾਰਾ ਹੁੰਦੀਆਂ ਨਾ ਅਸਲ ਗੱਲ ਤਾਂ ਉਦੋਂ ਪਤਾ ਲੱਗਦਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਡੇ Hindu ਭਰਾਵਾਂ ਨੇ ਇਹੋ ਗੱਲ ਕਹੀ ਵੀ ਜੇ ਅੱਜ ਸਾਡਾ ਧਰਮ ਆ ਸਾਡਾ ਵजूद ਆ ਅੱਜ Hindu ਸੁਰੱਖਤ ਨੇ ਦੂਜੀਆਂ ਕੌਮਾਂ ਸੁਰੱਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦਿੱਤੀ ਆਪਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਵਾਰਿਆ ਤੇ ਅਸੀਂ ਸਾਰੇ ਸੁਰੱਖਣ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਹੀਂ ਤੇ ਔਰੰਗਜ਼ੇਬ ਨੇ ਉਦੋਂ ਇੰਨਾ अत्याचार ਸ਼ੁਰੂ ਕਰਤਾ ਸੀ ਹਰ ਹਿੰਦੂ ਨੂੰ ਧੱਕੇ ਨਾਲ ਮੁਸਲਮਾਨ ਜ਼ਬਰੀ ਮੁਸਲਮਾਨ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਬੜਾ ਧੱਕਾ ਕੀਤਾ ਬਾਕੀ ਵੇਖੋ ਹਰ ਧਰਮ ਦਾ ਸਤਕਾਰ ਆ ਭਾਵੇਂ ਮੁਸਲਮਾਨ ਆ ਹਿੰਦੂ ਆ ਸਿੱਖ ਆ ਈਸਾਈ ਆ ਕ੍ਰਿਸਚੀਅਨ ਆ ਬੋਧੀ ਆ ਪਾਰਸੀ ਆ ਹਰ ਧਰਮ ਦਾ ਸਤਕਾਰ ਚਾਹੀਦਾ ਜਿਹੜਾ ਆਪਦੇ ਧਰਮ ਦੇ ਵਿੱਚ ਆ ਉਹਦੀ ਇੱਜ਼ਤ ਆ ਉਹਦਾ ਮਾਣ ਆ ਉਹਦਾ ਸਤਕਾਰ ਆ ਪਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਛੇ ਜੀ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਅਸੀਂ ਉਹਨਾਂ ਦੇ ਦੱਛੇ ਕਦਮਾਂ ਤੇ ਚੱਲਦੇ ਰਹੀਏ ਤੇ ਕਦੀ ਵੀ ਅਸੀਂ ਪਿੱਛੇ ਨਹੀਂ ਹਟਾਂਗੇ ਕਾਮਯਾਬ ਹੀ ਰਵਾਂਗੇ ਤੇ ਵੇਖੋ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਸੂਰਬੀਰ ਯੋਧਿਆਂ ਨੂੰ ਆਪਦੇ ਜਿਹੜੇ ਝਜਾਰੂ ਸਾਡੇ ਪੂਰਵਜ ਰਹੇ ਆ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਉਹ ਕੌਮਾਂ ਸਦਾ ਤਰੱਕੀ ਕਰਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਸ਼ੀਧੀ ਦਿਹਾੜਾ ਜਿਹੜਾ ਜਿੱਥੇ-ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੀ ਚਰਨਛੋਪਾ ਪ੍ਰਾਪਤ ਹਰਤੀ ਆ ਉੱਥੋਂ ਤੋਂ ਸ਼ੁਰੂ ਕਰਾ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ 23 24 25 ਤਰੀਕ ਨੂੰ ਗੁਰੂ ਸਾਹਿਬ ਜੀ ਦੇ ਸ਼ੀਧੀ ਦਿਹਾੜੇ ਜਿਹੜੇ ਦਿਨ ਚੱਲਨੇ ਆ ਉਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਮੈਂ ਸਮੂਹ ਭਾਰਤੀਆਂ ਨੂੰ ਸਮੂਹ ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 23 24 25 ਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਦਸੇ ਮਾਰ ਗਿਆ ਦਿੱਤੀ ਬਾਣੀ ਆ ਉਹਨੂੰ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ ਤੇ ਜਿੰਨੀ ਅੱਜ ਸ੍ਰਿਸ਼ਟੀ ਦੇ ਵਿੱਚ ਦੁਨੀਆ ਆ ਵੇਖੋ ਜਿਹੜਾ ਆਪਾਂ ਬੜੇ ਕਰਮਾ ਭਾਗ ਵਾਲਿਆ ਵੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 350ਵਾਂ ਦਿਹਾੜਾ ਜਿਹੜਾ ਵਾ ਉਹ ਆਪਾਂ ਵੇਖਦੇ ਪਏ ਆ ਬੜੇ ਵੱਡੇ ਮਾਣ ਵਾਲੀ ਗੱਲ ਹੈ ਜਿਹੜਾ ਅਗਲੀ ਈ ਗੁਰੂ ਤੇਗ ਬਹਾਦਰ ਪਾਚੀ ਦਾ 400 ਸਾਲਾ ਆਉਣਾ ਹੋ ਸਕਦਾ ਜਿੰਨੇ ਅੱਜ ਲੋਕ ਐ ਇਹਨਾਂ ਚ ਹੋ ਸਕਦਾ ਕਿੰਨੇ ਲੋਕ ਉਹ ਦਿਨ ਵੇਖਣ ਲਈ ਨਾ ਆਉਣ ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਉਮਰ ਦੇ ਨਾਲ ਹੀ ਜਿਉਣੀ ਹੁੰਦੀ ਆ ਤੇ 50 ਸਾਲਾਂ ਨੂੰ ਜਾ ਕੇ ਅੱਗੇ ਗੁਰੂ ਤੇਗ ਬਹਾਦਰ ਪਾਚੀ ਦੇ ਦਿਹਾੜਾ ਆਉਣਾ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਿਖੇ ਜਾ ਕੇ 23 24 25 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਤੇ ਹਾਜ਼ਰੀ ਲਵੋਣੀ ਚਾਹੀਦੀ ਆ ਕਿਉਂਕਿ ਗੁਰੂ ਜੀ ਨੇ ਜੋ ਕੁਰਬਾਨੀ ਕੀਤੀ ਆ ਉਹਦਾ ਦੇਣ ਸਾਡੀਆਂ ਆਉਣ ਵਾਲੀਆਂ ਜਿੰਨੀਆਂ ਵੀ ਪੀੜ੍ਹੀਆਂ ਜਿੰਨੀ ਵੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇ ਨਹੀਂ ਸਕਦੇ ਜਿਨ੍ਹਾਂ ਮਾਣ ਸਤਿਕਾਰ ਗੁਰੂ ਜੀ ਨੇ ਲੋਕਾਂ ਦਾ ਵਧਾਇਆ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਵਸ ਉਹਨਾਂ ਨੂੰ ਅੱਸੀ ਯਾਦ ਕਰ ਰਹੇ ਆ ਪੰਜਾਬ ਸਰਕਾਰ ਸ਼ਹੀਦੀ ਦਿਵਸ ਮਨਾ ਰਹੀ ਆ ਅੱਜ ਜੋਡਾਸਪੁਰ ਦਿੱਤਰਦੀ ਦੇ ਤੋਂ ਅਗਰ ਕੀਰਤਨ ਆਰੰਭ ਹੋਏ ਨੇ ਜੋ ਵਕ ਵਕ ਹਰ ਕੋਮ ਜਗਾ ਤੇ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉਤੇ ਆ ਸੰਪੰਨ ਹੋਣਗੇ ਉਥੇ 23 24 ਤੇ 25 ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਉਹ ਲਿਖੇ ਗਏ ਨੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਹੋਏਗਾ 24 ਤਰੀਕ ਨੂੰ ਸੀਸਪੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਹੋਏਗੀ ਨਾਲ ਪੰਜਾਬ ਵਿਧਾਨ ਸਭਾ ਦਾ ਵਿਜੇ ਵਿਸ਼ੇਸ਼ ਸੈਸ਼ਨ ਜਿਹੜਾ ਆ ਉਹ ਵੀ ਬੁਲਾਇਆ ਜਾ ਰਿਹਾ ਸੋ ਅਸੀਂ ਆ ਵੱਖ-ਵੱਖ ਜ਼ੁਬਿਆਂ ਦੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੇ ਹੋਰ ਡਿਗਨਟਰੀਜ਼ ਨੂੰ ਵੀ ਇਨਵੀਟੇਸ਼ਨ ਭੇਜਿਆ ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼੍ਰੀ ਅਨੰਦ ਪ੍ਰਸਾਦ ਦੀ ਧਰਤੀ ਦੇ ਉੱਤੇ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੇ। ਸ਼੍ਰੀ ਤੇਗ ਬਹਾਦਰ ਜੀ ਦੀ 350ਵੀਂ ਜੀਵਨੀ ਵਰੇਗਾ ਨੂੰ ਸਮਰਪਿਤ ਇੱਕ ਬਹੁਤ ਹੀ ਲੋਕਕ ਤੇ ਵਿਸਾਰ ਨਗਰਗੀਤਾਂ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਗਿਆ। ਪੰਜ ਪਿਆਰਿਆਂ ਦੀ ਗੁਆਈ ਦੇ ਵਿੱਚ ਸੰਗ ਸਵਾਨਾਂ ਦੀ ਰਹਿਨਮਾਈ ਦੇ ਵਿੱਚ ਇਹ ਵਿਸਾਰ ਨਗਰ ਕੀਰਤਨ ਜਿਹੜਾ ਇੱਥੇ ਆਰੰਭ ਹੋਇਆ ਇਹ ਵਕਤ-ਵਕ ਪੜਾਵਾ ਜਿਹੜਾ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ ਸੂਬਾ ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਦਾਰ ਭਗਵੰਤ ਸਿੰਘ ਮਾਨ ਜੀ ਦੀ ਗੁਆਈ ਦੇ ਵਿੱਚ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350 ਹੀ ਸੀਧੀ ਵਰਗੰਡ ਪੂਰੇ ਰਵਾਇਤੀ ਢੰਗ ਦੇ ਨਾਲ ਔਰ ਮੈਂ ਸਮਝਦਾ ਕਿ ਇਹ ਇਤਿਹਾਸ ਦੇ ਅੰਦਰ ਸਾਡੇ ਸਭ ਦੇ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਗੁਰੂ ਸਾਹਿਬ ਦੀ 350ਵੀਂ ਸਦੀ ਦੀ ਬਰੇਗਣ ਸਾਡੀ ਜ਼ਿੰਦਗੀ ਚ ਆ ਰਹੀ ਹੈ ਸੋ ਮੈਂ 17 ਦਾ ਜਿੱਥੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇਹ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਵੇਧ ਪਹੁੰਚੋ ਤੇ ਜਿਹੜੇ ਵਿਸ਼ੇਸ਼ ਪ੍ਰੋਗਰਾਮ ਸ੍ਰੀ ਨਾਨਦਪੁਰ ਸਾਹਿਬ ਦੀ ਧਰਤੀ ਦੇ ਉੱਤੇ 23 24 ਤੇ 25 ਨਵੰਬਰ ਨੂੰ ਹੋਰੇ ਆ ਉਹਨਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਆਓ ਸੋ ਗੁਰੂ ਸਾਹਿਬ ਜਿਹੜੇ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਅਰਥ ਨੇਤਾ ਸਨ ਲੰਬੜਦਾਰ ਸਨ ਤੇ ਉਹਨਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਬਲਕਿ ਉਹ ਤੇ ਅਮਲ ਵੀ ਕੀਤਾ ਔਰ ਉਹ ਮਜ਼ਲੂਮ ਜਿਨ੍ਹਾਂ ਨੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਗੁਰੂ ਸਾਹਿਬ ਦੇ ਕੋਲ ਆ ਕੇ ਅਪੀਲ ਕੀਤੀ ਉਹਨਾਂ ਦੀ ਅਪੀਲ ਨੂੰ ਸਨਕਾਰ ਦੇ ਹੋਏ ਉਹਨਾਂ ਨੇ ਉਸ ਉਸ ਵੇਲੇ ਜਾਲਮ ਸਿਸਟਮ ਨੂੰ ਜਿਹੜੇ ਜ਼ਬਰਦਸਤ ਹੀ ਲੋਕਾਂ ਦਾ ਧਰਮ ਤਬਦੀਲ ਕਰਾ ਕੇ ਮਨੁੱਖੀ ਹੱਕਾਂ ਦਾ ਕਾਨੂੰਨ ਕਰਦੇ ਸਨ ਸੋ ਗੁਰੂ ਸਾਹਿਬ ਦੀ ਉਹ ਫਿਲਾਸਫੀ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਮਾਜ ਦੇ ਅੰਦਰ ਸਾਂਝੀ ਵਾਲਤਾ ਦਾ ਸੁਨੇਹਾ ਵੀ ਦਿੰਦੀ ਆ ਪ੍ਰੇਰਣਾ ਵੀ ਆ ਸੋ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਸਰਕਾਰ ਵੱਲੋਂ 24 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਕੀਤਾ ਜਾ ਰਿਹਾ ਜਿੱਤੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਪੇਟ ਕੀਤੀ ਜਾਵੇਗੀ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਦੇ ਅੰਦਰ ਫੋਰ ਅਸਾਨ ਦੇ ਲਈ ਪ੍ਰਚਾਰਨ ਦੇ ਲਈ ਬਾਕੀ ਜਿਹੜੇ ਪ੍ਰੋਗਰਾਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਆ ਰਹੇ ਨੇ ਔਰ ਬਹੁਤ ਉੱਚੀਆਂ ਜਿਹੜੀਆਂ ਪਦਮੀਆਂ ਤੇ ਬੈਠੇ ਜਿਹੜੇ ਉਹ ਵੀ ਲੋਕ ਉੱਥੇ ਆ ਰਹੇ ਨੇ ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਨਗਰ ਕੀਰਤਨ ਦੀਆਂ ਵਧਾਈਆਂ ਵੀ ਮੈਂ ਆਸ ਕਰਦਾ ਦਰੂਪ ਸਾਹਿਬ ਦੀ ਬਾਣੀ ਉਹਨਾਂ ਦੇ ਵਿਚਾਰ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਰਹਿਣਗੇ ਅਸੀਂ ਉਹਨਾਂ ਤੋਂ ਅਗਵਾਈ ਲੈਂਦੇ ਰਹਿਾਂਗੇ